ਅਸੀਂ ਤਾਂ ਦੋਨੋਂ ਹੱਥਾਂ ਨਾਲ ਹੀ ਪਾਣੀ ਲੈਣ ਨੂੰ ਤਿਆਰ ਆ ਵੀ ਸਾਨੂੰ ਪਾਣੀ ਜਿੰਨਾ ਮਰਜ਼ੀ ਦੇ ਦੇ ਪਰ ਸਾਡੇ ਪੰਜਾਬ ਵਾਲੇ ਭਰਾ ਨਹੀਂ ਨੂੰ ਬਣੇ ਚਿੱਤੇ ਅਸੀਂ ਤਾਂ ਉਹਨਾਂ ਵਾਸਤੇ ਸੇਵਾ ਲੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਆ ਵੀਡੀਓ ਪੰਜਾਬ ਦੇ ਸਾਥੀਆਂ ਤੱਕ ਤੇ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾ ਦਿਓ ਜਿਹੜਾ ਬੰਦਾ ਵਾਰ-ਵਾਰ ਕਹਿ ਰਿਹਾ ਕਿ ਰਾਜਸਥਾਨ ਵਾਲੇ ਪਾਣੀ ਲੈਣ ਤੋਂ ਮਨਾ ਕਰਤਾ ਉਹ ਭਰਾ ਮੇਰੇ ਰਾਜਸਥਾਨ ਦੀ ਮੂੰਗੀਆਂ ਦੇ ਹਾਲਾਤ ਵੇਖ ਰਾਜਸਥਾਨ ਦੇ ਬਾਗ ਦੇਖ ਸਾਨੂੰ ਤਾਂ ਪਾਣੀ ਦੇ ਤੂੰ ਗੁੰਮਰਾਹ ਕਰਦਾ ਲੋਕਾਂ ਨੂੰ ਤੂੰ ਯਾਰ ਜਾਂ ਤਾਂ ਸਾਡੀ ਸਰਕਾਰ ਨੇ ਲੈ ਕੇ ਦਿੱਤਾ ਤਾਂ ਸਾਨੂੰ ਦੱਸ ਅਸੀਂ ਤਾਂ ਦੋਨਾਂ ਹੱਥਾਂ ਨਾਲ ਹੀ ਪਾਣੀ ਲੈਣ ਨੂੰ ਤਿਆਰ ਆ ਵੀ ਸਾਨੂੰ ਪਾਣੀ ਜਿੰਨਾ ਮਰਜ਼ੀ ਦੇ ਦੇ ਪਰ ਸਾਡੇ ਪੰਜਾਬ ਵਾਲੇ ਪੰਜਾਬ ਨਹੀਂ ਨੁਬੜੇ ਜਿੱਦੇ ਅਸੀਂ ਤਾਂ ਉਹਨਾਂ ਵਾਸਤੇ ਸੇਵਾ ਲੈ ਕੇ ਵੀ ਜਾ ਰਹੇ ਆ ਪਰ ਪੰਜਾਬ ਵਾਲੇ ਭਰਾਵਾਂ ਕੀ ਬੇਨਤੀ ਆ ਵੀ ਸਾਡੇ ਬਹੁਤ ਬੁਰੇ ਹਾਲਾਤ ਐ ਤੇ ਤੁਸੀਂ ਡੁੱਬ ਕੇ ਮਰੀ ਜੰਨੇ ਆ ਅਸੀਂ ਸੁੱਕ ਕੇ ਮਰੀ ਜੰਨੇ ਆ ਪਰ ਇਹ ਬੰਦਾ ਕਿਦੇ ਗੱਪ ਮਾਰ ਰਿਹਾ ਇਹ ਮੇਰੀ ਬੇਨਤੀ ਆ ਵੀ ਮੁੱਖ ਮੰਤਰੀ ਭਗਵੰਤ ਮਾਨ ਤੱਕ ਸਾਡੀ ਵੀਡੀਓ ਪਹੁੰਚਾਓ ਸਾਡੇ ਰਾਜਸਥਾਨ ਤੇ ਅਸੀਂ ਸੁੱਕ ਕੇ ਮਰੀ ਜੰਨੇ ਆ ਪੰਜਾਬ ਵਾਲੇ ਸਾਡੇ ਭਰਾ ਡੁੱਬ ਕੇ ਮਰੀ ਜਾਂਦੇ ਆ। ਉਹਨੂੰ ਇਹ ਵੀ ਦੱਸੀਏ ਅਸੀਂ ਵੀ ਪੰਜਾਬ ਚੋਂ ਆਏ ਆ। ਸਾਡਾ ਪਛੋਕੜ ਵੀ ਪੰਜਾਬ ਆ। ਪਰ ਤੂੰ ਗੱਪ ਮਾਰਨਾ ਛੱਡ ਦੇ। ਹਕੀਕਤ ਇਹ ਆ ਤੇ ਲੋਕਾਂ ਦਾ ਸਾਥ ਦੇ ਅਸੀਂ ਪੰਜਾਬ ਦਾ ਸਾਥ ਦੇਣ ਆ ਰਹੇ ਆ। ਸਾਨੂੰ ਤੂੰ ਪਾਣੀ ਨਹੀਂ ਦਿੱਤਾ ਕੋਈ ਗੱਲ ਨਹੀਂ। ਪਰ ਅਸੀਂ ਪੰਜਾਬ ਵਾਲੇ ਸਾਥੀਆਂ ਨਾਲ ਖੜੇ ਆ। ਰਾਸ਼ਨ ਲੈ ਕੇ ਉੱਥੇ ਪਹੁੰਚਾਂਗੇ। ਮੋਢੇ ਨਾਲ ਮੋਢਾ ਲਾ ਕੇ ਇੱਕ ਥੋਕ ਕੇ ਖੜਾਂਗੇ ਪਰ ਸਾਡੀ ਵੀਡੀਓ ਜਰੂਰ ਹੈ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਹੈ। ਧੰਨਵਾਦ।